ਇੱਥੇ ਜਿਹੜਾ ਕਿ ਆ ਹੁੰਦਾ ਹੈ ਰੇਲਵੇ ਫਾਟਕ ਸਰਾਏ ਨਾਗਾ ਵੱਜਦਾ, ਕਿ ਜਿਸ ਸਮੇਂ ਖੁੱਲ੍ਹਦਾ ਫਾਟਕ ਉਹ ਇੱਕ ਦੂਜੇ ਵਿੱਚ ਚੀਜ਼ਾਂ ਵੱਜਦੀਆਂ। ਜਦੋਂ ਆ ਗੱਡੀਆਂ ਦੇਖੋ ਕਿੰਨੀ ਨਿੰਮੀ ਰਫ਼ਤਾਰ ਨਾਲ ਜਾ ਰਹੀਆਂ, ਕਿਉਂਕਿ ਲਾਈਨਾਂ ਦੇ ਵਿੱਚ ਮਹਿਕਮੇ ਵੱਲੋਂ ਪੱਥਰ ਨਹੀਂ ਪਾਇਆ ਗਿਆ, ਜਿਹੜੀ ਲੋੜ ਤੋਂ ਵੱਧ ਆ ਉਖਲੀ ਬਣੀ ਹੋਈ ਆ। ਇਸ ਕਰਕੇ ਬਹੁਤ ਜ਼ਿਆਦਾ ਇੱਥੇ ਕਈ ਲੋਕਾਂ ਦੀਆਂ ਡਿਸਕਾਂ ਹਿੱਲ ਚੁੱਕੀਆਂ, ਜਿਹੜੀਆਂ ਮਹਿਲਾਵਾਂ ਖਾਸ ਕਰਕੇ ਗਰਭਵਤੀ, ਉਹਨਾਂ ਦਾ ਕਾਫੀ ਵਾਰ ਇੱਥੇ ਨੁਕਸਾਨ ਹੋਇਆ, ਪਰ ਇਹ ਕਿਸੇ ਦੇ ਵੀ ਧਿਆਨ 'ਚ ਨਹੀਂ ਆ ਰਿਹਾ। ਰੇਲਵੇ ਮਹਿਕਮਾ ਜਦੋਂ ਬਹੁਤ ਵਧੀਆ ਠੀਕ ਠਾਕ ਚੱਲਣ ਵਾਲਾ ਇੱਕੋ ਇੱਕ ਮਹਿਕਮਾ, ਪਰ ਇੱਥੇ ਬਰੀ ਵਾਲਾ ਜਾਣ ਕੇ ਇਸਦੀ ਵੀ ਦੇਖੋ ਗੱਡੀਆਂ ਰੁਕ ਰੁਕ ਕੇ ਕਿਵੇਂ ਚੱਲਦੀਆਂ। ਵਧੀਆ ਤੋਂ ਵਧੀਆ ਵਹੀਕਲ ਜਿਹੜੇ ਉਹਨਾਂ ਦਾ ਵੀ ਨੁਕਸਾਨ ਹੁੰਦਾ। ਇਹ ਮੈਂ ਸਾਰਾ ਦਿਖਾ ਰਿਹਾ। ਇੱਧਰ ਦੇਖੋ, ਇੱਥੇ ਆਹ ਦੇਖ ਲਓ, ਰੁਕ ਗਈ ਗੱਡੀ, ਉਖਲੀ 'ਚ ਵੱਜਣ ਕਰਕੇ ਪੂਰਾ ਪੂਰਾ ਨੁਕਸਾਨ ਹੋ ਗਿਆ। ਇੱਕ ਦੋਧੀ ਸਾਹਿਬ ਫਸ ਗਏ। ਆਹ ਲਓ ਜੀ, ਦੇਖੋ ਜੀ ਕੀਤੀ ਇਹ ਦੇਖੋ ਰੁਕ ਰੁਕ ਕੇ ਕਿਸ ਤਰ੍ਹਾਂ ਜਿਹੜੀਆਂ ਗੱਡੀਆਂ ਚੱਲਦੀਆਂ। ਉਹ ਉਧਰਲੇ ਪਾਸਿਓਂ ਵੀ ਉਖਲੀਆਂ ਹੈਗੀਆਂ। ਇਹ ਸਿਰਫ ਇਹਨੂੰ ਪਲੇਨ ਨਹੀਂ ਕੀਤਾ ਗਿਆ, ਨਾ ਪਲੇਨ ਕਰਨ ਕਰਕੇ ਜਿਹੜਾ ਸਾਰਾ ਇਹ ਮੁਸ਼ਕਲਾਂ ਆ ਰਹੀਆਂ ਲੋਕਾਂ ਨੂੰ। ਆ ਦੇਖੋ ਜੀ, ਦੇਖਿਆ ਜਾਵੇ ਤਾਂ ਗੱਡੀਆਂ ਕਿਸ ਤਰ੍ਹਾਂ ਚੱਲ ਰਹੀਆਂ ਆ, ਵਹੀਕਲ ਰੁਕ ਰੁਕ ਕੇ। ਜਦੋਂ ਅਣਜਾਣ ਵਿਅਕਤੀ ਕੋਈ ਇਸ ਤਰ੍ਹਾਂ ਲੰਘਦਾ ਭੀੜ ਭੜੱਕੇ ਵਾਲੀ ਜਗ੍ਹਾ 'ਤੇ, ਉਹ ਫਿਰ ਕਾਫੀ ਆ ਵੇਖੋ ਮਹਿਲਾ ਬੱਚਾ ਜਿਹੜਾ ਕਿੰਨੇ ਖਤਰੇ ਨਾਲ ਖੇਡ ਕੇ ਉਹ ਜਾ ਰਿਹਾ। ਪੂਰੇ ਭੀੜ ਭੜੱਕੇ ਵਾਲੀ ਜਗ੍ਹਾ ਹੁੰਦੀ ਆ। ਨਾ ਧਿਆਨ ਦੇਣ ਕਰਕੇ ਕਾਫੀ ਲੋਕਾਂ ਦੀਆਂ ਡਿਸਕਾਂ, ਗਰਭਵਤੀ ਮਹਿਲਾਵਾਂ ਜਿਹੜੀਆਂ, ਕਈ ਨੁਕਸਾਨ ਹੋ ਚੁੱਕੇ ਇੱਥੋਂ। ਲੋਕਾਂ ਤੋਂ ਮਿਲੀ ਸੂਚਨਾ ਅਨੁਸਾਰ ਆਹ ਦੇਖਿਆ ਜਾਏ ਤਾਂ ਦੇਖੋ ਕਿਸ ਤਰ੍ਹਾਂ ਇਹ ਇਹ ਵਹੀਕਲ ਚੱਲਦੇ ਪਏ ਨੇ। ਇਹ ਜਿਹੜਾ ਹਰ ਸਮੇਂ ਇੰਨੀ ਭੀੜ ਰਹਿੰਦੀ, ਰਸਤਾ ਵਗਦਾ ਹੈ, ਪਰ ਰੇਲਵੇ ਮਹਿਕਮਾ ਇਸ ਵੱਲ ਕੋਈ ਧਿਆਨ ਨਹੀਂ ਦੇ ਰਿਹਾ। ਇਹ ਸਾਰਾ ਉਖਲੀਆਂ ਇੱਥੇ ਪੱਥਰ ਨੇ। ਕਿਸਾਨ ਯੂਨੀਅਨ ਆ ਗਈ ਇੱਥੇ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਆ ਆ ਬਾਈ, ਕੀ ਨਾਮ ਕੀ ਆਪਣਾ?
ਗੁਰਮੇਲ ਸਿੰਘ।
ਗੁਰਮੇਲ ਸਿੰਘ ਜੀ, ਆ ਜਿਹੜੀ ਰੇਲਵੇ ਮਹਿਕਮੇ ਵੱਲੋਂ ਗੱਡੀ ਦੀ ਲਾਈਨ ਓਪਨ ਪਈ, ਪਲੇਨ ਨਹੀਂ ਕੀਤੀ ਗਈ, ਜਿਹਦੇ ਨਾਲ ਲੋਕਾਂ ਦੀਆਂ ਕਈ ਵਾਰੀ ਡਿਸਕਾਂ ਹਿੱਲ ਗਈਆਂ, ਜਿਹੜੀਆਂ ਗਰਭਵਤੀ ਮਹਿਲਾਵਾਂ ਉਹਨਾਂ ਦਾ ਵੀ ਨੁਕਸਾਨ ਹੋ ਗਿਆ।
ਜੀ। ਜੀ ਜੀ।
ਕੀ ਕਹਿਣਾ ਚਾਹੁੰਦੇ ਤੁਸੀਂ, ਜ਼ਿੰਮੇਵਾਰ ਹੁੰਦੇ ਯੂਨੀਅਨ ਵਾਲੇ?
ਜ਼ਿੰਮੇਦਾਰ ਹੈ ਇਹ ਸਹੀ ਕਰਨ ਜੀ, ਮਹਿਕਮਾ ਕਰੇ। ਹੁਣ ਮੰਨ ਲਓ ਤੁਹਾਨੂੰ ਵੇਖੀ ਜਾਂਦੇ ਬਹੁਤ ਜ਼ਿਆਦਾ ਖੱਡੇ ਆ।
ਹੂੰ
ਹਾਂ, ਕਰਵਾਓ, ਕਹਿ ਕੇ ਖਬਰ ਦਿਓ ਇਹਨਾਂ ਨੂੰ ਵੀ ਆਹ ਕਰਨ।
ਤੇ ਹਾਈਵੇ ਬਣਾਓ ਜੀ ਵੱਡਾ ਕਹਿ ਕੇ ਤੁਸੀਂ।
ਹਾਂ।
ਠੀਕ ਹੈ।